ਮੈਂ ਕਿਹਾ ਦੀਦਾਰ, ਇਹ ਇਹ ਜਿਹੜਾ ਮੈਂ ਕਰੈਕਟਰ ਕਰ ਰਹੀ ਹਾਂ, ਠੀਕ ਹੈ? ਬਹੁਤ ਪਿਆਰੀ ਕਹਾਣੀ ਹੈ, ਕਾਮੇਡੀ, ਇਮੋਸ਼ਨ ਤੇ ਨਾਲ ਦੀ ਨਾਲ ਵੱਡਾ ਮੈਸੇਜ। ਦੂਜੇ ਉਦਾਸ ਬੰਦੇ ਨੂੰ ਵੀ ਖੁਸ਼ ਕਰ ਦਿੰਦੇ, ਉਹ ਭਾਗਾਂ ਵਾਲੇ ਬੰਦੇ ਹੁੰਦੇ ਨੇ। ਇਹ ਉਹ ਭਾਗਾਂ ਵਾਲਾ ਬੱਚਾ ਹੈ। ਕਾਫੀ ਫਿਲਮ ਕਰ ਵੀ ਲਈ ਸੀ ਤੇ ਉਹ ਹੈ ਇਹ ਚੈਲੰਜ ਹੀ, ਕਿਉਂਕਿ ਸਮੇਂ ਦੇ ਨਾਲ ਸਾਡੇ ਅੰਦਰ ਵੀ ਬਹੁਤ ਕੁਝ ਬਦਲ ਜਾਂਦਾ।
Happy Khush Ho Geya ਟੀਜ਼ਰ ਲਾਂਚ ਹੋਇਆ ਤੇ ਫਿਲਮ ਦੀ ਸਟਾਰ ਕਾਸਟ ਸਾਡੇ ਨਾਲ ਬੈਠੇ ਨੇ। ਇਹ ਇੰਡਸਟਰੀ ਦੀ ਵੱਡੀ ਹੀਰੋਇਨ ਹੈ ਇਸ ਵੇਲੇ ਮੈਂ ਕਹੂੰਗਾ, ਕਿਉਂਕਿ ਸਾਰਿਆਂ ਵਾਸਤੇ ਬੜਾ ਵੱਡਾ ਸਸਪੈਂਸ ਸੀਗਾ ਕਿ ਇਸ ਫਿਲਮ ਦੀ ਹੀਰੋਇਨ ਕੌਣ ਹੋਣਗੇ, ਕਿਉਂਕਿ ਉਹਦੇ ਵਿੱਚ ਲਿਖਿਆ ਹੋਇਆ ਸੀ ਵੱਡੀ ਹੀਰੋਇਨ ਜਿਹੜੀ ਹੈ ਹੈਪੀ ਨੂੰ ਮਿਲਣ ਜਾ ਰਹੀ ਹੈ। ਸੋ ਇਸ ਵੇਲੇ ਸਾਡੇ ਨਾਲ ਭੰਗੂ ਮੈਮ ਬੈਠੇ ਨੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਬੇਟਾ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ।
ਦੀਦਾਰ ਭਾਈ, ਬਹੁਤ ਬਹੁਤ ਮੁਬਾਰਕਾਂ ਜੀ।
Thank you so much ਵੀਰੇ।
ਇਸ ਜਦੋਂ ਸਸਪੈਂਸ ਕ੍ਰੀਏਟ ਹੋਇਆ ਤੇ ਸਾਨੂੰ ਬਿਲਕੁਲ ਜੱਜਮੈਂਟ ਵੀ ਨਹੀਂ ਸੀਗੀ ਕਿ ਵੀ ਇਹ ਚੀਜ਼ ਹੋ ਸਕਦੀ ਹੈ। ਸਾਰਿਆਂ ਦਾ ਅੰਦਾਜ਼ਾ ਇਹੋ ਹੀ ਸੀ ਵੀ ਕਿਉਂਕਿ ਸ਼ਿਤਿਜ ਚੌਧਰੀ ਸਾਹਿਬ ਇਸ ਕੰਮ ਲਈ ਜਾਣੇ ਜਾਂਦੇ ਵੀ ਜਾਂ ਤੇ ਕੋਈ ਜਾਨਵਰ ਹੋਊਗਾ ਤੇ ਜਾਂ ਕਿਸੇ ਮੁੰਡੇ ਨੂੰ ਕੱਪੜੇ ਪਵਾਏ ਹੋਣੇ। ਇਹ ਸਾਰਿਆਂ ਦੀ ਜੱਜਮੈਂਟ ਇਹੀ ਸੀ ਮੈਮ।
ਨਹੀਂ, ਵਧੀਆ, ਅੱਛੀ ਕਹਾਣੀ ਹੈ ਇਹ ਤੇ ਬਹੁਤ ਪਿਆਰੀ ਕਹਾਣੀ ਹੈ, ਕਾਮੇਡੀ, ਇਮੋਸ਼ਨ ਤੇ ਨਾਲ ਦੀ ਨਾਲ ਵੱਡਾ ਮੈਸੇਜ, ਤੇ ਤਿੰਨੇ ਚੀਜ਼ਾਂ ਤੁਹਾਨੂੰ ਮਿਲਣਗੀਆਂ ਫਿਲਮ ਦੇ ਵਿੱਚੋਂ, ਕਿਉਂਕਿ ਜੇ ਲੋਕ ਹੱਸਣਗੇ ਤੇ ਨਾਲ ਦੀ ਨਾਲ ਉਹਨਾਂ ਨੂੰ ਇਹ ਨਹੀਂ ਵੀ ਇਕੱਲਾ ਹਾਸਾ ਹੀ ਹੈ, ਤੇ ਨਾਲ ਦੀ ਨਾਲ ਬਹੁਤ ਵੱਡਾ ਗੁੱਡ ਮੈਸੇਜ ਹੈ ਇਹਦੇ ਵਿੱਚ। ਹਾਂਜੀ।
ਅੱਛਾ ਮੈਮ, ਇਹ ਇੱਕ ਵੱਖਰਾ ਜਿਹਾ ਕਿਰਦਾਰ ਹੈ ਤੁਹਾਡੇ ਵਾਸਤੇ ਵੀ, ਹੈ ਨਾ, ਲੀਡ ਹੀਰੋਇਨ, ਔਰ ਇਸ ਮੁਕਾਮ ਤੇ ਆ ਕੇ ਔਰ ਇਦਾਂ ਦਾ ਕਿਰਦਾਰ ਜੋ ਤੁਹਾਨੂੰ ਇਹ ਸੁਣਾਇਆ ਗਿਆ ਸੀ, ਕਿੱਦਾਂ ਦੀ ਐਕਸਾਈਟਮੈਂਟ ਔਰ ਕਿਵੇਂ ਦਾ ਮਾਹੌਲ ਸੀ?
ਹਾਂ, ਜਦੋਂ ਮੈਨੂੰ ਕਹਾਣੀ ਸੁਣਾਈ ਗਈ ਆ, ਉਦੋਂ ਮੈਨੂੰ ਇਹ ਨਹੀਂ ਸੀ ਲੱਗਦਾ ਕਿ ਲੀਡ ਰੋਲ ਮੈਂ ਕਰ ਰਹੀ ਹਾਂ। ਉਦੋਂ ਮੈਨੂੰ ਇਹ ਲੱਗਦਾ ਸੀ ਕਿ ਇੱਕ ਨਾਲ ਵੱਖਰਾ ਟਰੈਕ ਚੱਲੂਗਾ, ਇਹ ਮੇਰੀ ਕਹਾਣੀ ਹੈ ਜਾਂ ਮੈਂ ਇੱਕ ਹੀਰੋ ਹੀਰੋਇਨ ਹੋਣਗੇ, ਇਸ ਤਰੀਕੇ ਨਾਲ ਲੱਗਦਾ ਸੀ। ਪਰ ਸੈੱਟ ਤੇ ਜਾ ਕੇ ਇਹਨੂੰ ਪਤਾ ਦੀਦਾਰ ਨੂੰ ਬੈਠਾ, ਮੈਂ ਉਦੋਂ ਵੀ ਇਹਨੂੰ ਕਿਹਾ, ਮੈਂ ਕਿਹਾ ਦੀਦਾਰ, ਇਹ ਇਹ ਜਿਹੜਾ ਮੈਂ ਕਰੈਕਟਰ ਕਰ ਰਹੀ ਹਾਂ ਠੀਕ ਹੈ? ਵੀ ਮੈਨੂੰ ਇਹ ਸੀ ਨਾ ਅੱਗੇ ਜਾ ਕੇ ਰੋਮਾਂਸ ਵੀ ਹੋਊ, ਨੱਚਣ ਟੱਪਣਗੇ ਵੀ, ਵੀ ਕਿਵੇਂ ਹੋਊ। ਤੇ ਕਹਿੰਦਾ ਮਾਤਾ ਇਹ ਤਾਂ ਬਹੁਤ ਵਧੀਆ ਹੈ, ਤੁਹਾਨੂੰ ਤੁਹਾਡੇ ਕਰਮਾਂ 'ਚ ਇਹ ਲਿਖਿਆ ਗਿਆ, ਵਧੀਆ ਤੁਸੀਂ ਕਰੋ ਇਹ, ਤੁਸੀਂ ਇੱਕ ਆਰਟਿਸਟ ਹੋ, ਤੁਸੀਂ ਇਹ ਕਿਉਂ ਸੋਚਦੇ ਹੋ, ਇੱਕ ਆਰਟਿਸਟ ਹੋ। ਤੇ ਦੋ ਕੁ ਦਿਨਾਂ ਬਾਅਦ ਮੈਨੂੰ ਵੀ ਲੱਗਿਆ ਵੀ ਕਹਾਣੀ ਬਹੁਤ ਵਧੀਆ, ਚੰਗੀ ਗੱਲ ਹੈ, ਇਹ ਮੇਰੇ ਹਿੱਸੇ ਆਈ ਹੈ।
ਇਹ ਦੀਦਾਰ ਬਾਈ ਨੇ ਉੱਥੇ ਤੁਹਾਡੇ ਨਾਲ ਕਹਿੰਦੇ ਪ੍ਰੈਂਕ ਕੀਤਾ ਹੈ ਵੀ ਆਂਦੇ ਮਾਤਾ ਕੋ ਸਟੈਪ ਵੀ ਕਰਾਉਣੇ ਨੇ।
ਖਰਾਬ ਹੈ।
ਉਹ ਸਾਡਾ ਚੱਲਦਾ ਰਹਿੰਦਾ, ਇਹ ਚੀਜ਼ਾਂ ਸਾਡੀ ਜ਼ਿੰਦਗੀ ਚੱਲਦੀਆਂ ਰਹਿੰਦੀਆਂ।
ਮੈਨੂੰ ਵਧੀਆ ਲੱਗਦਾ ਕਿ ਇਹ ਨਾ ਹਸਮੁਖ ਹੈ, ਹੱਸਦਾ ਰਹਿੰਦਾ। ਦੇਖੋ, ਮੈਨੂੰ ਨਹੀਂ ਪਤਾ ਹਰ ਬੰਦੇ ਦੇ ਅੰਦਰ ਬਹੁਤ ਕੁਝ ਹੋਰ ਵੀ ਚੱਲ ਰਿਹਾ ਹੁੰਦਾ, ਪਰ ਕੁਝ ਲੋਕ ਇਹ ਇਸ ਤਰੀਕੇ ਨਾਲ ਜ਼ਿੰਦਗੀ 'ਚ ਪੈਦਾ ਹੁੰਦੇ ਨੇ ਜਾਂ ਬਣੇ ਨੇ ਕਿ ਉਹ ਦੂਜੇ ਉਦਾਸ ਬੰਦੇ ਨੂੰ ਵੀ ਖੁਸ਼ ਕਰ ਦਿੰਦੇ, ਉਹ ਭਾਗਾਂ ਵਾਲੇ ਬੰਦੇ ਹੁੰਦੇ ਨੇ। ਇਹ ਉਹ ਭਾਗਾਂ ਵਾਲਾ ਬੱਚਾ ਹੈ। ਹਾਂ।
ਅੱਛਾ, ਆਪਸ ਦੇ ਵਿੱਚ ਕੋਆਰਡੀਨੇਸ਼ਨ ਇੱਕ ਜਦੋਂ ਆਪਾਂ ਫਿਲਮ ਰੂਟੀਨ ਵਰਕ ਹੁੰਦਾ ਤੇ ਇੱਕ ਫੈਮਿਲੀ ਕਨੈਕਸ਼ਨ ਬਣ ਜਾਂਦਾ, ਜਦੋਂ ਵੀ ਤੁਸੀਂ ਕਿਸੇ ਫਿਲਮ ਦੇ ਸੈੱਟ ਤੇ ਇਕੱਠੇ ਹੁੰਦੇ ਹੋ ਤੇ ਕਿਵੇਂ ਦਾ ਮਾਹੌਲ ਜਿਹਾ ਬਣਦਾ?
ਉਹ ਸਾਰੇ ਪੰਜਾਬੀ ਆਰਟਿਸਟ ਆ ਜਿੰਨੇ, ਇਕੱਲੇ ਅਸੀਂ ਹੀ ਨਹੀਂ, ਜਿੰਨੇ ਆਰਟਿਸਟ ਨੇ ਸਾਤੋਂ ਵੱਡੇ ਵੀ, ਸੀਨੀਅਰ ਵੀ ਜ਼ਿਆਦਾ ਕੰਮ ਕਰ ਲਿਆ ਵੀ, ਇੱਥੋਂ ਤੱਕ ਕਿ ਰਿਸ਼ੀ ਭੈਣ ਜੀ, ਸੋਹੀ ਭਾਜੀ ਵੱਡੇ ਨੇ ਇਹ ਉਮਰਾਂ 'ਚ, ਸੈੱਟ ਤੇ ਸਾਰੇ ਹੀ ਬੱਚਿਆਂ ਵਾਂਗੂ ਇੰਜੋਏ ਕਰਦੇ ਨੇ। ਯੰਗ ਨਾਲ ਯੰਗ ਹੈ, ਸਿਆਣੀਆਂ ਗੱਲਾਂ ਚੱਲ ਪੈਂਦੀਆਂ ਉਦੋਂ ਹੈ, ਸਕ੍ਰਿਪਟ ਤੇ ਗੱਲ ਹੋ ਰਹੀ ਹੈ ਤਾਂ ਸਕ੍ਰਿਪਟ ਤੇ ਹੈ, ਉਦੋਂ ਸਾਰੇ ਇੱਕੋ ਹੀ ਹੁੰਦੇ ਨੇ, ਕਦੇ ਨਹੀਂ ਕਦੇ ਹੋਇਆ ਕਦੇ।
ਅੱਛਾ ਮੈਮ, ਜੋ ਇਸ ਕਹਾਣੀ ਦੀ ਸਭ ਤੋਂ ਵੱਖਰੀ ਗੱਲ ਤੁਹਾਨੂੰ ਕੀ ਲੱਗੀ, ਜਿਹੜੀ ਤੁਹਾਨੂੰ ਲੱਗਿਆ ਸੀ ਕਿ ਥੋੜਾ ਜਿਹਾ ਹਰ ਆਰਟਿਸਟ ਲਈ ਕੋਈ ਇੱਕ ਅੱਧੀ ਚੀਜ਼ ਹੁੰਦੀ ਫਿਲਮ ਦੀ ਜਿਹੜੀ ਚੈਲੰਜਿੰਗ ਹੁੰਦੀ ਹੈ, ਇਹਦੇ ਵਿੱਚ ਤੁਹਾਡੇ ਵਾਸਤੇ ਕੀ ਚੈਲੰਜਿੰਗ ਸੀਗਾ?
ਹਾਂ, ਮੈਨੂੰ ਇਹ ਲੱਗਿਆ ਕਿ ਜਿੱਥੇ ਥੋੜਾ ਜਿਹਾ ਤੁਸੀਂ ਟੀਜ਼ਰ 'ਚ ਵੀ ਦੇਖਿਆ ਕਿ ਨਰੇਸ਼ ਜੀ ਮੈਥੋਂ ਛੋਟੇ ਨੇ, ਐ ਲੱਗ ਲਓ ਵੀ ਮੇਰਾ ਛੋਟਾ ਬੱਚਾ ਲਾ ਲਓ, ਭਰਾ ਲਾ ਲਓ, ਵੀ ਸਾਡਾ ਇੱਕ ਏਜ ਗੈਪ ਹੈ। ਤੇ ਤੁਸੀਂ ਦੇਖਿਆ ਹੋਣਾ ਟੀਜ਼ਰ ਦੇ ਵਿੱਚ ਵੀ ਮੈਂ ਉਹਨੂੰ ਕਹਿੰਦੀ ਹਾਂ ਬਈ ਉਹ ਗਾਣਾ ਚੱਲ ਰਿਹਾ, ਉੱਥੇ ਥੋੜਾ ਜਿਹਾ ਮੈਂ ਨਰਵਸ ਸੀਗੀ, ਪਰ ਨਾਲ ਦੀ ਨਾਲ ਜਦੋਂ ਆਰਟਿਸਟ ਆਪਦੇ ਕਰੈਕਟਰ 'ਚ ਆ ਜਾਂਦਾ ਨਾ, ਉਦੋਂ ਉਹਨੂੰ ਇਹ ਨਹੀਂ ਲੱਗਦਾ ਕਿ ਮੇਰੇ ਮੂਹਰੇ ਕੌਣ ਹੈ, ਉਦੋਂ ਉਹਨੂੰ ਇਹ ਲੱਗਦਾ ਕਿ ਇਹ ਮੇਰਾ ਕਰੈਕਟਰ ਹੈ। ਤੇ ਉਦੋਂ ਤੱਕ ਤਾਂ ਅਸੀਂ ਕਾਫੀ ਕਾਫੀ ਫਿਲਮ ਕਰ ਵੀ ਲਈ ਸੀ। ਤੇ ਉਹ ਹੈ ਇਹ ਚੈਲੰਜ ਹੀ, ਕਿਉਂਕਿ ਸਮੇਂ ਦੇ ਨਾਲ ਸਾਡੇ ਅੰਦਰ ਵੀ ਬਹੁਤ ਕੁਝ ਬਦਲ ਜਾਂਦਾ। ਪਰ ਇੱਕ ਔਰਤ ਜਿਹੜੀ ਵਿਧਵਾ ਹੋ ਚੁੱਕੀ ਹੈ ਤੇ ਪੁਨਰ ਜਨਮ 'ਚ ਆਪਦੇ ਹਸਬੈਂਡ ਨੂੰ ਦੇਖਦੀ ਹੈ, ਔਰਤ ਮੈਨੂੰ ਐ ਲੱਗਦਾ ਕਿ ਮਰਨ ਤੱਕ ਜੇ ਉਹਦਾ ਪਤੀ ਨਹੀਂ ਰਿਹਾ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਉਹਦੀ ਉਡੀਕ ਕਰਦੀ ਰਹਿੰਦੀ ਹੈ ਹਰ ਚੀਜ਼ 'ਚੋਂ। ਤੇ ਉਹ ਮੈਨੂੰ ਫੀਲ ਵੀ ਹੋਇਆ ਤੇ ਕਰੈਕਟਰ ਵੀ ਹੋਇਆ।
ਸੋ ਸਾਡੀ ਸਾਰੀ ਟੀਮ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਜੀ ਤੁਹਾਨੂੰ। Happy Khush Ho Geya, ਦਰਸ਼ਕ ਤੇ ਖੁਸ਼ ਹੋਣਗੇ ਹੀ ਹੋਣਗੇ ਤੇ ਸਿਨੇਮਾ ਭਰੂਗਾ ਜੀ।
ਹਾਂਜੀ ਹਾਂਜੀ, ਬਸ ਇਹ ਇਹ ਕਹਿੰਦੇ ਆ ਕਿ ਟੀਜ਼ਰ ਆ ਗਿਆ, ਸਾਰੇ ਟੀਜ਼ਰ ਦੇਖੋ, ਸਾਨੂੰ ਪਿਆਰ ਦਿਓ। ਟ੍ਰੇਲਰ ਆਉਣ ਵਾਲਾ ਤੇ ਸੱਤ ਨਵੰਬਰ ਨੂੰ ਫਿਲਮ ਰਿਲੀਜ਼ ਹੋਣੀ ਹੈ। Happy Khush ਹੋ ਗਿਆ।
Khush Ho Geya.